ਵਿਖੇ ਗੋਲੀ ਲੱਗਣ ਕਾਰਨ ਮਾਰੀ ਗਈ ਹਰ ਸਿਮਰਤ ਕੌਰ ਰੰਦਾਵਾ ਦੀ ਮ੍ਰਿਤਕ ਦੇ ਪੁੱਜੀ ਪਿੰਡ ਤੁੰਦਾ ਨਾਮ ਅੱਖਾਂ ਨਾਲ ਕੀਤਾ ਗਿਆ ਅੰਤਮ ਸੰਸਕਾਰ ਬੀਤੇ ਦਿਨ ਕੈਨੇਡਾ ਵਿਖੇ ਗੋਲੀ ਲੱਗਣ ਕਾਰਨ ਮਾਰੀ ਗਈ ਹਰ ਸਿਮਰਤ ਕੌਰ ਰੰਦਾਵਾ ਦੀ ਮ੍ਰਿਤਕ ਦੇ ਪਿੰਡ ਤੁੰਦਾ ਵਿਖੇ ਪੁੱਜਨ ਤੇ ਮਾਹੌਲ ਗਮਗੀਨ ਸੀ ਬੀਤੀ 17 April ਨੂੰ 21 ਸਾਲਾ ਹਰ ਸਿਮਰਤ ਕੌਰ ਰੰਦਾਵਾ ਦਾ ਕੈਨੇਡਾ ਦੇ ਉਟਾਰਿਓ ਹੈਮਿਲਟਨ ਵਿਖੇ ਬਸ ਦੀ ਅਡੀ ਕਰ ਰਹੀ ਦਾ ਦੋ ਗੁੱਟਾਂ ਦੀ ਆਪਸੀ ਗੋਲੀਬਾਰੀ ਦੌਰਾਨ ਗੋਲੀ ਲੱਗਣ ਕਾਰਨ ਮੌਤ ਹੋ ਗਈ ਸੀ ਹਰ ਸਿਮਰਤ ਕੌਰ ਦੀ ਦੇਹ ਨੂੰ 1 ਘੰਟੇ ਲਈ ਆਖਰੀ ਦਰਸ਼ਨ ਲਈ ਰੱਖਿਆ ਗਿਆ ਜਿਸ ਉਪਰੰਤ ਅੰਤਮ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ ਸੋ ਉਹ ਦੇਖਦੇ ਹੋਰ ਸਿਰਾਂ ਤੇ ਕਰਦੇ ਆਂ ਗੱਲਬਾਤ ਕੋ ਦੇ ਅਜੋ ਜੀਤਿਕ ਦੇ ਸੁਪੀਆ ਦਾ ਪਿੰਚਾਰ ਕੀਤਾ ਗਿਆ ਕੀ ਕਹਿਣਾ ਕੋਈ ਕੀ ਕਹਿਣਾ ਕਹਿਣਾ ਬਹੁਤ ਔਖਾ ਗੱਲ ਇਹ ਆ ਵੀ ਜੇ ਸਤਰਾ ਹੁਣ ਸਾਡੇ ਲੱਗਰ ਦੇ ਵਿੱਚ ਮਾਤਮ ਦਾ ਅੱਜ ਦੁੱਖ ਦੀ ਜਿਹੜੀ ਘੜੀ ਆ ਇਹ ਕੋਈ ਕਹੀ ਨਹੀਂ ਜਾ ਸਕਦੀ ਸਹਿ ਆ ਗੱਲ ਏਡਾ ਚੰਗਾ ਪਰਿਵਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਜਿਨ੍ਹਾਂ ਨੇ ਨਗਰ ਦੀ ਸੇਵਾ ਕੀਤੀ ਕਾਫੀ ਸਮਾਂ ਉਹਨਾਂ ਦਾ ਪਰਿਵਾਰ ਇੰਨਾ ਚੰਗਾ ਪਰਿਵਾਰ ਜੋ ਇਹ ਬੱਚੀ ਆਪਣਾ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਗਈ ਸੀ ਜੋ ਗੱਫੇ ਪਾਣੀ ਦੀ ਗੱਲ ਆ ਰੋਟੀ ਦੀ ਉਹ ਤੇ ਇੱਥੇ ਕੋਈ ਵੀ ਘਾਟਾ ਨਹੀਂ ਪੰਜਾਬ ਦੇ ਵਿੱਚ ਬੱਚੇ ਆਪਣੀਆਂ ਡਿਗਰੀਆਂ ਲੈਣ ਵਾਸਤੇ ਬੱਚੇ ਆਪਣਾ ਭਵਿੱਖ ਸਵਾਰਨ ਵਾਸਤੇ ਜਿਹੜੇ ਆ ਬਾਹਰਲੇ ਦੇਸ਼ਾਂ ਚ ਜਾਂਦੇ ਆ ਜੇਕਰ ਇਹ ਸਾਡੇ ਦੇਸ਼ ਦੇ ਵਿੱਚ ਇਹ ਕੁਛ ਬੱਚਿਆਂ ਨੂੰ ਮਿਲਦਾ ਹੋਵੇ ਤੇ ਬੱਚੇ ਬਾਹਰ ਨਾ ਜਾਣ ਇਹ ਜੋ ਬੱਚੀ ਸਾਡੀ ਇਹ ਏਡੀ ਮਤਲਬ ਜਿਹੜੀ ਸਾਡੇ ਇਲਾਕੇ ਨੂੰ ਸਾਡੇ ਨਗਰ ਨੂੰ ਪੰਜਾਬ ਨੂੰ ਇਹ ਜਿਹੜਾ ਚੰਝੋੜ ਕੇ ਰੱਖ ਦਿੱਤਾ ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਬਹੁਤਾ ਸਨਯੋਗ ਨਹੀਂ ਦਿੰਦੀਆਂ ਜੇਕਰ ਬੱਚੀ ਦੀ লাশ ਆਈ ਅੱਜ ਕਾਫੀ ਦਿਨਾਂ ਬਾਅਦ ਆਈ ਆ ਜੇਕਰ ਸਰਕਾਰਾਂ ਸੰਯੋਗ ਕਰਦੀਆਂ ਤੇ ਇਹ ਜਿਹੜੀ লাশ ਆ ਗਈ ਚਲੋ ਜੋ ਪਾਣਾ ਵਰਤ ਗਿਆ ਸੀ ਉਹ ਤੇ ਵਰਤੀ ਗਿਆ ਹੀਗਾ ਇੰਨੇ ਦਿਨ ਜਿਹੜਾ ਪਰਿਵਾਰ ਨੇ ਜਿਹੜਾ ਇਹ ਦੁੱਖ ਭੋਗਿਆ ਜਿਹੜਾ ਇਹ ਉਡੀਕ ਕਰਦੇ ਰਹੇ ਇਹ ਨਾ ਕਰਨਾ ਪੈਂਦਾ ਬਾਕੀ ਗੱਲ ਕਰਦੇ ਆ ਕਿ ਇਹ ਜੇਕਰ ਪੰਜਾਬ ਦੀ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਬਹੁਤ ਸਥਿਤੀ ਖਰਾਬ ਆ ਲਾਡਰ ਆਡਰ ਬਹੁਤ ਖਰਾਬ ਸਾਡੇ ਜਿਹੜੇ ਦੇ ਵਿੱਚ ਹੀ ਤਰਨ ਤਰਨ ਦੇ ਵਿੱਚ ਹੀ ਬਹੁਤ ਜੜੀਆਂ ਜੜੀਆਂ ਮਾੜੀਆਂ ਕਟਨਾਵਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਇਸੇ ਹੀ ਤਰ੍ਹਾਂ ਜਿਹੜਾ ਵਾ ਇੰਗਲੈਂਡ ਕੈਨੇਡਾ ਅਮਰੀਕਾ ਜਿੱਥੇ ਵੀ ਕਰ ਲੋ ਗੱਲ ਉੱਥੇ ਹੀ ਪੰਜਾਬੀਆਂ ਦੇ ਜਿਹੜੇ ਆ ਇਹ ਜਿਹੜੇ ਕਤਲ ਹੁੰਦੇ ਆ ਇਹ ਜਿਹੜੀਆਂ ਗੋਲੀਆਂ ਚੱਲਦੀਆਂ ਵੱਜਦੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਗੁੰਡਾਗਰਦੀ ਆ ਇਹ ਕੋਈ ਨਾ ਕੋਈ ਜਿਹੜੇ ਟੁਕਵੇ ਜਿਹੜੇ ਆਗੇ ਪ੍ਰਬੰਧ ਜਿਹੜੇ ਉਹ ਕਰਨੇ ਚਾਹੀਦੇ ਆ ਸੋ ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਲਾਕੇ ਪਰਦੀਆਂ ਸ਼ਖਸੀਅਤਾਂ ਆਈਆਂ ਜਿੰਨਾ ਸਾਰਿਆਂ ਦਾ ਪਰਿਵਾਰ ਲੋ ਇਹ ਦੁੱਖ ਮਡਾਉਣ ਦੀ ਵਿੱਚ ਕੋਟਨ ਕੋਟ ਧੰਵਾਦ। तकरीबन 9 ਦਿਨ ਬਾਅਦ ਸਾਡੀ ਮ੍ਰਿਤਕ ਦੇ ਸਾਮਣ ਮਿਲੀ ਆ। ਸਾਡੀ ਸਾਡੀ ਮਤਲਬ ਚਲੋ ਸਾਡੀ ਮਤਲਬ ਇਥੋਂ ਦੀ ਸਰਕਾਰ ਨੇ ਤੇ ਕੋਈ ਮਦਦ ਨਹੀਂ ਕੀਤੀ ਸਾਡੇ ਉੱਤੇ ਰਿਸ਼ਤੇਦਾਰ ਹੈਗੇ ਸੀ। ਉਹ ਕਮਿਸ਼ਨਰ ਰਾਹੀਂ ਉਹਨਾਂ ਫਿਰ ਡੈੱਡ ਬੋਡੀ ਦੀ ਮਨਜ਼ੂਰੀ ਲੈ ਕੇ ਨਾ ਤੇ ਤਿੰਨ ਚਾਰ ਛੁੱਟੀਆਂ ਨਾ ਆਉਂਦੀ ਤਿੰਨ ਚਾਰ ਛੁੱਟੀਆਂ ਪਹਿਲਾਂ ਸਾਡੇ ਨਾਲ ਹੋਰ ਪਹਿਲਾਂ ਆ ਜਾਂਦੀ ਪਰ ਜੋ ਪਾਣੀ ਚ ਲਿਖਿਆ ਹੁੰਦਾ ਉਹਦੇ ਅਧਾਰ ਤੇ ਸਾਰਾ ਕੁਝ ਹੁੰਦਾ ਪਰ ਸਾਡਾ ਬਹੁਤ ਨੇਕ ਬੱਚਾ ਜੀ ਬੱਚੇ ਜੰਮਦੇ ਦੀ ਕੋਈ ਉਹ ਸਰ ਕੋਈ ਕਾਤਲ ਕੋਤਰਾ ਦੇ ਫੜੇ ਨਹੀਂ ਹਾਂ ਕਾਤਲ ਉਹਨਾਂ ਨੂੰ ਦੱਸਦੇ ਗੱਡੀਆਂ ਪੜ ਲੀਆਂ ਬੰਦੇ ਵੀ ਉਹਨਾਂ ਟ੍ਰੈਸ ਕਰ ਲੈਣੇ ਪਰ ਸਾਡੇ ਹੱਥ ਤੇ ਇਹਨਾਂ ਕੋਈ ਸ਼ਕਤ ਨਹੀਂ ਛੱਡਦੀ ਨਹੀਂ ਸਰਕਾਰ ਉਹ ਟ੍ਰੇਸ ਕਰਕੇ ਸਭ ਕੁਝ ਚੱਲੋ ਜੋ ਉਹਨਾਂ ਦੇ ਮਤਲਬ ਆਧਾਰ ਤੇ ਦੇਣਗੇ ਸਜ਼ਾਾਂ ਜੋ ਹੋਈਆਂ ਬੰਦੇ ਲੱਭ ਲੈਂਦੇ